ਉਸ ਸਥਾਨਾ ਡੇਰਾ ਬਾਬਾ ਨਾਨਕ ਅੰਦਰ ਪਈ ਪਰੀਜ਼ ਚੌਂਕੀ ਧਰਮਕੋਡ ਰੰਡਾਵਾ ਦੇ ਵਿੱਚ ਵਿੱਕੀ ਹਾਰਡਵੇਅਰ ਸਟੋਰ ਤੇ 2 ਅਨਪਛਾਤੇ ਮੁੱਤਕ ਸਵਾਰ ਨੌਜਵਾਨਾਂ ਵੱਲੋਂ ਫੈਰੰਡ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਵਿੱਕੀ ਹਾਰਡਵੇਅਰ ਸਟੋਰ ਦੇ ਮਾਲਕ ਦਿਨੇਸ਼ ਕੁਮਾਰ ਵੱਲੋਂ ਦੱਸਿਆ ਕਿ ਬੀਤੀ ਕੱਲ੍ਹ ਸ਼ਾਮ 6 ਵਜੇ ਦੋ ਮੋਟਰਸਾਈਕਲ ਸਵਾਰ ਅਨਪਛਾਤੇ ਨੌਜਵਾਨਾਂ ਵੱਲੋਂ ਉਹਨਾਂ ਦੇ ਹਾਰਡਵੇਅਰ ਸਟੋਰ ਤੇ ਗੋਲੀ ਚਲਾ ਦਿੱਤੀ ਗੈਨੀਮਤ ਇਹ ਰਹੀ ਗੋਲੀ ਦੁਕਾਨ ਦੀ ਦੁਬਾਰ ਵਿੱਚ ਜਾ ਲੱਗੀ ਕਦਰ ਜੇ ਨਸਤਾਨਾ ਇਧਰ ਉਧਰ ਹੁੰਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਜਿਦਰ ਜੋ ਹੈ ਕਿ ਇਸ ਦੁਕਾਨ ਤੇ ਪਹਿਲਾਂ ਵੀ ਦੋ ਵਾਰ ਗੋਲੀਆਂ ਚੱਲ ਚੁੱਕੀਆਂ ਹਨ ਜਿਨਾਂ ਦੇ ਦੋਸ਼ੀ ਜੇਲ੍ਹ ਦੀਆਂ ਸਲੱਖਾਂ ਪਿੱਛੇ ਹਨ ਗੋਲੀਆਂ ਚਲਾਉਣ ਵਾਲਿਆਂ ਤੋਂ ਅਕੀਬ ਉਹ ਪਾਰਿਆ ਵੱਲੋਂ ਹਮਲਾਵਰਾਂ ਦੇ ਕਰੀਬ 10 ਕਿਲੋਮੀਟਰ ਚੱਕੀ ਤਾ ਗਿਆ ਤੇ ਉਹਨਾਂ ਦੇ ਉੱਪਰ ਕਰੀਬ ਤਿੰਨ ਰੌਣ ਫੇਰੇ ਵੀ ਕੀਤੇ ਗਏ ਪਰ ਉਹ ਫਰਾਹ ਹੋਣ ਵਿੱਚ ਕਾਮਯਾਬ ਹੋ ਗਏ ਦਕਾਨਦਾਰ ਦੇ ਦਸਤਾਵੇਜ਼ ਮੁਤਾਬਕ ਉਹਨਾਂ ਦੇ ਕੋਲੋਂ ਨਸਾਨ ਸਿੰਘ ਦੇ ਨਾਮਕ ਵਿਅਕਤੀ ਜੋ ਡੂਐਸਏ ਦੇ ਨੰਬਰ ਤੋਂ ਲਗਾਤਾਰ 40 ਲੱਖ ਰੁਪਏ ਦੀ ਫਰੋਤੀ ਦੀ ਮੰਗ ਕਰਿਆ ਹੈ ਜਿਹੜੇ ਚਲਦੇ ਉਹਨਾਂ ਵੱਲੋਂ ਦੁਕਾਨਾਂ ਉੱਪਰ ਗੋਲੀਆਂ ਚਲਵਾਈਆਂ ਗਈਆਂ ਹਨ ਇਸ ਮੌਕੇ ਫਿਰਦੇ ਦੁਕਾਨਦਾਰਾਂ ਨੇ ਪੰਜਾਬ ਪੁਲਿਸ ਉੱਤੇ ਦੁਕਾਨਾਂ ਤੋਂ ਮੰਗ ਕੀਤੀ ਹੈ ਕਿ ਸਾਡੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਤੇ ਗੋਲੀ ਚਲਾਉਣ ਵਾਲੇ ਹਮਲਾਵਰਾਂ ਨੂੰ ਜਲਦੀ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇ ਇਸ ਬੰਦੇ ਪੀਸ ਚੌਕੀ ਧਰਮਕੋਟ ਰੰਡਾਵੇ ਚ ਅਰਧ ਸਾਥੇ ਵਿਦਿਆਰਥੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੀਸ थाना ਡੇਰਾ ਬਾਬੰਗ ਐਸ.ਐਚ.ਓ ਗੁਰਮੀਤ ਸਿੰਘ ਕੋਲੋਂ ਪੁਰਤਪੌੜੀ ਤੋਂ ਮੇਧ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਨੂੰ ਖੰਡਾਲਿਆ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਉਕਤ ਹਮਲਾਵਰ ਪੁਲਿਸ ਦੇ ਗ੍ਰਿਫਤ ਵਿੱਚ ਹੋਣਗੇ ਬਿਊਰੋ ਰਿਪੋਰਟ ਅਲ ਪੰਜਾਬ న్యూਸ ਹਾਂਜੀ ਜੀ ਜੀ ਤੁਹਾਡਾ ਨਾਮ ਕੀ ਹੈ ਔਰ ਕਿਹੜਾ ਪਿੰਡ ਹੈ ਤੇ ਕਾਦੀ ਦੁਕਾਨੀ ਦਿਨੇਸ਼ ਕੁਮਾਰ ਦੁਕਾਨਾ ਡਿਹਾੜ ਹਾਰਡਵੇਅਰ ਦੀ ਹੈ ਪਿੰਡ ਤਰਪੁਰ ਦਾ ਜਿਹੜੀ ਆਪਣਾ ਕੱਲ ਸ਼ਾਮੀ ਇੱਕ ਗੋਲੀ ਚੱਲਣ ਦੀ ਵਾਰਦਾਤ ਸੀ ਇਹ ਕੀ ਹੈ ਮਾਮਲਾ ਕੀ ਹੈ ਜੀ ਸਰ ਫਰੋਤੀ ਦਾ ਮਾਮਲਾ ਹੈ ਵੀ ਫਰੋਤੀ ਕੌਣ ਮੰਗਦਾ ਹੈ ਮੰਗਦਾ ਹੈ ਜੀ ਫੋਨ ਮੰਗਦਾ ਜੀ ਨਿਸ਼ਾਨ ਸਿੰਘ ਨਾਮ ਦਾ ਬੰਦਾ ਜੀ ਕਿੰਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ? ਹਾਂਜੀ 40 ਲੱਖ ਦੀ। ਇਹਦੇ ਸਬੰਧਤ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹੈ? ਹਾਂ ਕੀਤਾ ਸਰ। ਤੇ ਇਸ ਨੂੰ ਪਹਿਲਾਂ ਵੀ ਕੋਈ ਤੁਹਾਡੇ ਨੇ? ਹਾਂਜੀ। ਦੋ ਵਾਰੀ ਅੱਗੇ ਹੋ ਗਿਆ। ਨਹੀਂ। ਪਹਿਲਾਂ ਵੀ ਕੋਈਆਂ ਚੱਲੀਆਂ ਸੀ। ਹਾਂਜੀ। ਉਹ ਦੋਸੀ ਕੀ? ਕਿਹੜੇ ਕੀ? ਪਹਿਲੇ ਤੁਹਾਡੇ 2023 ਦੇ ਜਿਹੜੇ ਹੋਏ ਅੰਦਰ ਆ। ਹਾਂਜੀ। ਤੇ ਜਿਹੜਾ 2024 'ਚ ਉਹਨਾਂ ਦੀ ਵਾਹ ਜਮਾਨਤ ਹੋ ਗਈ। ਅੱਛਾ। ਹਾਂਜੀ। ਜਿਹੜੀ ਕੱਲ ਗੁਲੇ ਚਲੀ ਉਹ ਕਿੱਥੇ ਲੱਗੀ ਹੈ? ਆ ਉਹ ਦੁਕਾਨ ਦੇ ਕੱਪ ਤੋਂ ਪਰਲੇ ਕੌੜੇ ਤੇ ਲੱਗੀ ਠੀਕ ਹੈ ਤੇ ਇਸ ਸਬੰਧ ਵਿੱਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁੰਦਾ ਪੁਲਿਸਦਾਰੀ ਹੈ ਜੀ ਪੂਰਾ ਯਾਰਨਾ ਹਾਂ ਛਾਣੇ ਨਹੀਂ ਕਰ ਕਿਸੇ ਸਿਟੀ ਵੀ ਪੈਰਾ ਕੈਮਰੇ ਚ ਆਜੀ ਹਾਂਜੀ ਆਇਆ ਜੀ ਉਹ ਮੂੰਹ ਬਨੇ ਆ ਜੀ ਹਾਂਜੀ ਸਾਨੂੰ ਪਤਾ ਲੱਗਾ ਕਿ ਤੁਹਾਡੇ ਲੋਗ ਪਿੱਛੇ ਮਗਰ ਉਹ ਜਿਹੜੇ ਬਿਜਲੀ ਭਜਾ ਨਸਕੀ ਹਾਂਜੀ ਹਾਂਜੀ ਸਾਡੇ ਬੰਦੇ ਗਏ ਮਗਰ ਉਹਨਾਂ ਕਾਰਨ ਕੀਤੀ ਹੈ ਤਿੰਨ-ਚਾਰ ਗੱਡੇ ਹਾਂਜੀ ਥੋੜਾ ਫਰਕ ਰ ਆ ਗਿਆ ਸਰ ਇਹਦਾ ਕੱਲ੍ਹ ਕਾਪੂ ਆ ਜਾਣਾ ਹੈ ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ ਇਹ ਅੱਛਾ ਜੀ ਤਲਪੁਰਸ ਫੋਲ ਮੇਰੇ ਖਿਲਾਫ ਵੀ ਵੀ ਪ੍ਰੋਟੈਕਸ਼ਨ ਨੂੰ ਮਿਲ ਗਈ ਹੈ ਉਹ ਤੋਂ ਇਥੇ ਮੌਜੂਦ ਹਾਂ ਹਾਂਜੀ ਮੌਜੂਦ ਹੈ ਇਹਨਾਂ ਲੋਕਾਂ ਕੋ ਕੀਤਾ ਪਰ ਆਪ 15 ਹਾਂ ਜਿੰਨਾ ਚਿਰ ਅਸੀਂ ਬਾਹਰ ਗਏ ਆ ਉਹ ਨਿਕਲ ਗਏ ਕੱਤੇ ਸਵਾਰਥੀਓ ਹਾਂਜੀ ਕੱਤੇ ਸਵਾਰਥੀਓ ਮੋੜ ਚਾਲ ਦੇ ਤੁਸੀਂ ਵੀ ਆਰੇ ਨਾ ਪਹਿਲਾਂ ਇੱਕ ਦੋ ਰਾਊਂਡ ਹਾਂ ਰਾਊਂਡ ਨਹੀਂ ਗੱਡੇ ਮੈਂ ਤਿੰਨ ਚਾਰ ਫੇਰੇ ਉਦਾਂ ਲਾਏ ਆ ਅੱਛਾ ਗੇੜੇ ਚੌਥੇ ਫੇਰੇ ਆਣ ਕੇ ਫੇਰਿੰਗ ਕੀਤੀ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਕੋਈ ਸ਼ੱਕ ਨਹੀਂ ਤਿੰਨ ਰੌਣ ਜਿਹੜੀ ਉਹਨਾਂ ਲੋ ਫੇਰਿੰਗ ਕੀਤੀ ਇੱਕੋ ਰੌਣ ਕੱਢਿਆ ਨਾਲ ਕੁਣ ਕੀ ਮੰਗ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗੇ ਪ੍ਰਸ਼ਾਸਨ ਜੀ ਨੂੰ ਸਹੀ ਪਾਤਲਾ ਦੇਵੇ ਸਾਡੀ ਜਾਲਮਾਲ ਦੀ ਰੱਖੀ ਰੱਖੇ ਉਹ ਜਿਹਦੇ ਤੁਹਾਨੂੰ ਸੈਟ ਕਰ ਹ ਸਾਰਿਆਂ ਨੇ ਇੱਥੇ ਲੋਕਲ ਨੰਬਰ ਦੋ ਆ ਰਹੀਆਂ ਨਹੀਂ ਜੀ ਬਾਹਰ ਦੇ ਨੰਬਰ ਕਿੱਥੋਂ ਦਾ ਵੈਸੇ ਨੰਬਰ ਲੂਆ ਚਾਹੀਦਾ 2S ਦਾ ਹਾਂਜੀ ਕੀ ਆਪਣਾ ਆਪਣਾ ਕੀ ਨਾਮ ਕੀ ਦੱਸਦਾ ਨਿਸ਼ਾਨ ਸਿੰਘ ਤਾਂ ਤੁਸੀਂ ਉਹਨੂੰ ਜਾਣਦੇ ਵੈਸੇ ਨਹੀਂ ਜੀ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ ਨਾ ਨਾ ਸ਼ੱਕ ਇੱਥੇ ਲੋਕਲ ਨਹੀਂ ਗਏ ਸਰ ਹੂੰ ਹੂੰ ਸੋ ਸਾਡੇ ਇਨਫੋਰਮੇਸ਼ਨ ਆਈ ਸੀ ਕੱਲ 6 ਵਜ ਕੇ ਜਿਹੜੀ ਹੈਗੀ 6:20 ਤੇ ਕੋਈ ਗੋਲੀ ਚੱਲੀ ਹੈਗੀ ਪਰਮਗੁੜਨ ਦਾਵਾ ਉਹ ਵੀ ਇਹ ਜਾਂਚ ਕਰ ਰਹੇ ਹੈਗੇ ਆ ਮਸਲਾ ਉਹ ਮਤਲਬ ਕਿਰੇ ਤੇ ਗੋਲੀ ਚ ਲਿਖਿੰਦੀ ਲਈ ਤੇ ਦੁਕਾਨ ਸੀਗੀ ਜੀ ਦਨੇਸ਼ ਜੀ ਤੇ ਉਹਨਾਂ ਦੁਕਾਨ ਦੇ ਕੋਲ ਚਲੀ ਹੈਗੀ ਆ ਜੀ ਸਰ ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ ਹਾਂ ਜੀ ਜਿਹੜਾ ਪਹਿਲਾਂ ਮਗਰੋਂ ਦੋਸ਼ੀ ਅਰੈਸਟ ਹੈ ਨਹੀਂ ਦਿਲ ਦੇ ਵਿੱਚ ਨੇ ਸਰ ਤੇ ਸਰ ਕੀ ਮੈਟਰ ਕੀ ਲੱਗਦਾ ਬਾਰ ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਠੀਕ ਕਰਨਾ ਇਹ ਜਾਂਚ ਦਾ ਵਿਸ਼ਾ ਹੈ ਜੀ ਆਪਾਂ ਉਸੇ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਤੋਂ ਸਭ ਕੁਝ ਦੱਸਾਂਗੇ ਜੀ ਤੁਸੀਂ ਸਰ ਸੀਸੀਟੀਵੀ ਕੈਮਰੇ ਖੰਗ ਆ ਰਹੇ ਕੋਈ ਫੋਟੋਜ ਵਗੈਰਾ ਸਰਕੀ ਕਾਰਵਾਈ ਕੀਤੀ ਗਈ ਹੁਣ ਤੱਕ ਐਫਐਮਓਜ਼ ਕੀਤੀ ਹੋਈ ਹੈ ਜੀ ਆਪਾਂ